ਅਪੁਨੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੈ।
ਆਪਣੇ ਜਨ ਕਾ ਪਰਦਾ ਢੱਕ, ਜੇ ਉਹਦਾ ਕੋਈ ਬਣ ਜਵੇ, ਸੇਵਕ ਬਣ ਜਵੇ, ਤਾਂ ਉਹਦਾ ਪਰਦਾ ਢੱਕ ਦਿੰਦਾ। ਪਰਦਾ ਕੀ ਹੈ? ਪਰਦਾ ਉਹਦਾ ਇਹ ਹੈ ਜਿਹੜਾ ਉਹਦੇ ਚ ਕਮੀ ਹੈ, ਗਿਆਨ ਕਮੀ ਹੈ। ਉਹ ਗਿਆਨ ਦੀ ਕਮੀ ਤੇ ਆਪਣਾ ਪਰਦਾ ਪਾ ਦਿੰਦਾ, ਭਰਮ ਤੇ ਆਪਣਾ ਗਿਆਨ ਦਾ ਪਰਦਾ ਪਾ ਦਿੰਦਾ। ਜਿੱਥੇ ਭਰਮ ਹੈ ਉੱਥੇ ਲਾਈਟ ਮਾਰਤੀ ਉਹਨੇ ਆਪਣੀ, ਲਾਈਟ ਪਰਦਾ ਉਹਦਾ, ਉਹਦੀ ਕਮੀ ਦਾ ਪਰਦਾ, ਅਗਿਆਨਤਾ ਦਾ ਪਰਦਾ ਢੱਕਤਾ। ਜਿਹੜੀ ਅਗਿਆਨਤਾ ਉਹਦੀ ਦੂਰ ਕਰੀ ਜਾਂਦਾ ਹੈ, ਕਹੋ ਅਗਿਆਨਤਾ ਦੂਰ ਕਰੀ ਜਾਂਦਾ।
ਅਗਿਆਨ ਤਾਂ ਦੂਰ ਕਰਦੀ, ਬੜਾ ਤਾਂ ਕਰਦੀ।
ਚਲੋ ਇਹ ਸਮਝ ਲਓ, ਅਗਿਆਨਤਾ ਉਹ 'ਚ ਹੁੰਦੀ ਹੋਈ ਹੈ, ਸਾਰਿਆਂ 'ਚ ਹੁੰਦੀ ਹੈ। ਅਗਿਆਨਤਾ ਦੇ ਵਿੱਚ ਜਿਹੜੀ ਗੱਲ ਕਹੀ ਹੋਈ ਹੈ, ਉਹ ਅਗਿਆਨਤਾ ਦੇ ਵਿੱਚ ਗੱਲ ਬੋਲਦਾ ਸੀ ਜਿਹੜੀ ਕਬੀਰ ਬੋਲਦਾ ਸੀ, ਅਗਿਆਨਤਾ ਦੇ ਵਿੱਚ ਗਿਆਨ ਦੇ ਦਿੱਤਾ, ਪਰਦਾ ਢਕਿਆ ਗਿਆ।
ਜਿਹੜੇ ਪਿਛਲੇ ਔਗਣ ਬਖਸ਼ੇ ਨੇ ਉਹ ਵੀ ਪੜ੍ਹੇ ਸਕਦੇ ਨੇ ਤਾਂ ਪਰ ਬਾਬਾ ਅੱਗੇ ਮਾਰਗ ਵਾਲਾ
ਹਾਂ ਹਾਂ ਹਾਂ, ਪ੍ਰਭ ਆਗੇ ਮਾਰਗ ਪਾਵਾ। ਜਿਹੜੇ ਔਗਣ ਬਖਸ਼ੇ ਨੇ ਪਰਦਾ ਹੀ ਢਕਿਆ। ਜੇ ਕਬੀਰ ਨੂੰ ਨਾ ਗਿਆਨ ਹੁੰਦਾ, ਦੇਖੋ ਨਾ, ਇੱਕ ਕਿਸਮ ਦਾ ਮੁਰਦ ਨੂੰ ਮੂਰਤੀ ਪੂਜਾ ਕਰਦੇ ਨੇ। ਹੁਣ ਤਾਂ ਨਹੀਂ ਕੋਈ ਕਹਿੰਦਾ ਵੀ ਮੂਰਤੀ ਪੂਜੀ ਸੀ, ਉਹ ਪਰਦਾ ਢਕਿਆ ਗਿਆ ਨਾ। ਗੁਰੂ ਅੰਗਦ ਦੇਵ ਗੰਗਾ ਜਾਂਦੇ ਤਾਂ ਨਹੀਂ ਕੋਈ ਕਹਿੰਦਾ ਜਾਂਦੇ ਸੀ। ਕੀ ਮਤਲਬ ਜੋ ਕਰਦੇ ਸੀ ਕਰਦੇ ਸੀ। ਉਧਰ ਆਪਣੇ ਵਾਲਮੀਕ ਹੈ, ਜੋ ਵੀ ਕੁਝ ਕਰਦਾ ਸੀ ਪਰਦਾ ਢਕਿਆ ਗਿਆ ਨਾ ਉਹਦਾ। ਪਿਛਲੀ ਗੱਲ ਲੋਕ ਕੋਈ ਵੀ ਨਹੀਂ ਯਾਦ ਕਰਦਾ, ਸਦਨਾ ਕਸਾਈ ਸੀ ਹੋਊਗਾ, ਹੁਣ ਤਾਂ ਭਗਤ ਹੈ ਨਾ ਉਹ। ਜੇ ਪਿਛਲੀ ਕੋਈ ਗਲਤ ਪਾਸੇ ਜਾ ਵੀ ਰਿਹਾ ਸੀ, ਜਦੋਂ ਮਤਲਬ ਆਦਮੀ ਸੁਧਰ ਜਾਂਦਾ ਹੈ, ਡਾਕੇ ਮਾਰਦਾ ਸੀ ਪਿੱਛੇ, ਫਿਰ ਅਸਲੀ ਵਧੀਆ ਸਾਧੂ ਬਣ ਗਿਆ। ਸਗੋਂ ਲੋਕ ਕਹਿੰਦੇ ਉਹਦੀ ਗੱਲ ਕਰਦੇ ਨੇ, ਮਿਸਾਲ ਦਿੰਦੇ ਨੇ, ਦੇਖੋ ਐਡੇ ਡਾਕੇ ਮਾਰ ਮਾਰਦਾ ਆਦਮੀ ਸੁਧਰ ਕੇ ਐ ਹੋ ਗਿਆ, ਅਸੀਂ ਤਾਂ ਡਾਕੇ ਨਹੀਂ ਮਾਰਦੇ, ਅਸੀਂ ਕਿਉਂ ਨਹੀਂ ਸੁਧਰ ਸਕਦੇ? ਉਹਦੀ ਤਾਂ ਮਿਸਾਲ ਦਿੰਦੇ ਨੇ ਲੋਕ। ਉਹ ਐਡਾ ਉਲਟੇ ਪਾਸੇ ਜਾਂਦਾ ਜਾਂਦਾ ਤੇ ਆ ਗਿਆ, ਤੂੰ ਕਿਉਂ ਨਹੀਂ ਜਾ ਸਕਦਾ? ਉਹਦੀਆਂ ਤਾਂ ਮਿਸਾਲਾਂ ਨੇ Gurbani 'ਚ, ਉਹਦੇ ਤਾਂ ਪ੍ਰਮਾਣ ਦਿੱਤੇ ਜਾਂਦੇ ਨੇ ਸਗੋਂ Gurbani
ਆ। ਬਾਲਮੀਕ ਦਾ ਬਾਲਮੀਕ ਬਟਵਾਰਾ ਸੀ।
ਸੀ। ਬਟਵਾਰਾ, ਤੂੰ ਸੰਤ ਹੈ, ਉਹ ਬਟਵਾਰਾ ਸੀ, ਤੇਰੇ ਤੇ ਅਸਰ ਕਿਉਂ ਨਹੀਂ ਪੈ ਰਿਹਾ? ਉਹ ਤੇ ਕਿਵੇਂ ਪੈ ਗਿਆ? ਤੂੰ ਚਾਹੁੰਦਾ, ਉਹ ਚਾਹੁੰਦਾ ਸੀ, ਉਹ ਚਾਹੁੰਦਾ ਸੀ ਤਾਂ ਠੀਕ ਹੋ ਗਿਆ, ਤੂੰ ਚਾਹੁੰਦਾ ਹੀ ਨਹੀਂ। ਸੰਤ ਕਹਾਉਣਾ ਚਾਹੁੰਦਾ ਹੈ ਜੀ।
ਸਗੋਂ ਮੁਲਜ਼ਮ ਬਣਾ ਕੇ ਖੜੇ ਕੀਤੇ ਨੇ ਜਿਹੜੇ ਚਾਹੁੰਦੇ ਨਹੀਂ। ਹਾਂਜੀ,
ਅਪਨੇ ਜਨ ਕਾ ਪਰਦਾ ਢਾਕੇ ਆਪਣੇ ਸੇਵਕ ਕੀ ਸਰ ਪਰ ਰੱਖੇ।
ਆਪਣੇ ਸੇਵਕ ਦੀ ਸਰ ਪਰ ਰੱਖ ਹੈ, ਜਿਹੜਾ ਆਪਣਾ ਸੇਵਕ ਹੈ ਉਹਦੀ ਰੱਖਿਆ ਆਪਣੇ ਜੁੰਮੇ ਲਈ ਹੋਈ ਹੈ,
ਸਰ ਪਰ ਰੱਖ।
ਆਪਣੇ ਸਿਰ ਤੇ ਲਈ ਹੋਈ ਹੈ ਰੱਖਿਆ। ਚਲੋ ਐਂ ਕਰਦੇ ਹਾਂ ਅਸੀਂ ਅਰਥ ਅੱਜ ਜੇ ਜ਼ਿਆਦਾ ਸਰ ਪਰ ਦੀ, ਹਾਂ ਸਰ ਪਰ ਆਪਣੇ ਸਿਰ ਤੇ ਲੈ ਲਈ,
ਆਪਣੇ ਜ਼ਿੰਮੇ ਲਈ ਹੋਈ ਹੈ। ਬਿਲਕੁਲ ਬਿਲਕੁਲ।
ਆਪਣੇ ਜ਼ਿੰਮੇਵਾਰੀ
ਆਪਣੇ ਜੁੰਮੇ ਲਈ ਹੋਈ ਉਹਦੀ ਰੱਖਿਆ। ਉਹ ਮੈਂ ਆਪਣੇ ਸਿਰ ਤੇ ਲੈ ਲਿਆ ਮੈਂ ਕੰਮ ਵੀ ਹੁਣ ਤੂੰ ਮੇਰੇ ਸਿਰ ਤੇ ਛੱਡ ਦੇ, ਆਪਾਂ ਕਹਿੰਦੇ ਨਹੀਂ।
ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ।
ਉਧਰ ਆਪਣੇ ਦਾਸ ਕੋ ਦੇ ਵਡਾਈ, ਆਪਣੇ ਦਾਸ ਨੂੰ ਵਡਿਆਈ ਦੇ ਦਿੰਦਾ। ਵਡਿਆਈ ਕਿ ਉਹਦੀ ਬੁੱਧੀ ਵੱਡੀ ਕਰ ਦਿੰਦਾ, ਉਹਦਾ ਗਿਆਨ ਵੱਡਾ ਵਿੱਚ ਵਾਧਾ ਕਰ ਦਿੰਦਾ। ਆ ਵਡਿਆਈ ਬਖਸ਼ ਦਿੰਦਾ, ਜਿਹੜੀ Gurmat ਹੈ ਵਡਿਆਈ ਹੈ। ਵਡਿਆਈ ਕਿਵੇਂ ਕਰਨੀ ਹੈ ਉਹਦੀ ਸੋਝੀ ਦੇ ਦਿੰਦਾ।
ਉਸਨੂੰ ਬਖਸ਼ੇ ਸਿਫਤ ਸਲਾਹ
ਹਾਂ, ਸਿਰਫ ਸਲਾਹ ਬਖਸ਼ ਦਿੰਦਾ।
Nanak ਪਾਤਸ਼ਾਹ ਪਾਤਸ਼ਾਹ।
ਹਾਂ,
ਆਪਣੇ ਸੇਵਕ ਕੀ ਆਪ ਪਤ ਰੱਖੈ।
ਆਪਣੇ ਸੇਵਕ ਕੋ ਨਾਮ ਜਪਾਈ, ਨਾਮ ਜਪਾਉਂਦਾ। ਨਾਮ ਕਿਵੇਂ ਜਪਾਉਂਦਾ? ਅੰਦਰੋਂ ਸੋਝੀ ਦੇਈ ਜਾਂਦਾ। ਸ਼ਬਦ Guru ਦੀ ਗੱਲ ਹੈ ਹੁਣ ਇਹ। Guru ਸੋਝੀ ਦੇਈ ਜਾਂਦਾ, ਉਹਨੂੰ ਸਮਝ ਆਈ ਜਾਂਦੀ ਹੈ ਗੱਲ। ਹੁਣ ਉਹਦੀ ਮਰਜ਼ੀ ਹੋਵੇ ਸੋਝੀ ਦੇਣੀ।
ਤੇ ਸਮਝ ਨਾ ਆਵੇ।
ਪੜ੍ਹਦੇ ਪੜ੍ਹਦੇ ਨੂੰ ਸਮਝ ਆ ਗਈ ਕਿਸੇ ਗੱਲ ਦੀ ਆਪੇ। ਸਾਡੇ ਕੋਲੇ ਗੱਲ ਬਹੁਤ ਅੜੀ ਰਹੀ, ਬਹੁਤ ਚਿਰ ਤਾਂ ਪਹਿਲਾਂ ਦੀ ਅੜੀ ਹੋਈ ਸੀ। ਮੈਨੂੰ ਜਦ ਪਤਾ ਲੱਗਿਆ, ਜਦ ਵੀ 20, 25, 30 ਸਾਲ ਅੜੀ ਰਹੀ ਗੱਲ, ਵੀ 5 ਸਾਲ ਦਾ ਫਰਕ ਪੈਂਦਾ ਦਸਮ ਪਾਤਸ਼ਾਹ ਦਾ ਉਮਰ ਦਾ। ਸਬੂਤ ਕਿਤੋਂ ਲੱਭਦਾ ਨਹੀਂ। ਫਿਰ ਉਹ ਜਦ ਆਇਆ ਨਾ ਉਹਦੇ ਵਿੱਚ, ਇੱਕ ਦਿਨ ਦਸਮ ਪਾਤਸ਼ਾਹ ਦਾ ਜਨਮ ਦਿਨ ਸੀ, ਮੈਂ ਯੂਪੀ ਸੀ, ਉਹ ਬਾਗ ਦੇ ਰੇਡੀਓ ਲਾਇਆ ਹੋਇਆ ਸੀਗਾ ਟ੍ਰਾਂਜਿਸਟਰ, ਉਦੋਂ ਕਥਾ ਉੱਥੋਂ ਸ਼ਬਦ ਚੱਲਦਾ ਸੀ ਪਟਨੇ ਸਾਹਿਬ ਤੋਂ, ਮੈਂ ਉਹੀ ਲਾਇਆ ਹੋਇਆ ਸੀ, ਉੱਥੋਂ ਚੱਲਦਾ ਸੀ Kirtan. ਉਹ ਸ਼ਬਦ ਆ ਗਿਆ ਕੁਦਰਤੀ ਜਦ, ਹਾਲਾਂਕਿ ਰੋਜ਼ ਪੜ੍ਹਦੇ ਸੀ ਇਹ ਆਪ, ਹਜ਼ਾਰਾਂ ਵਾਰ ਪੜ੍ਹਿਆ ਹੋਇਆ ਸੀ, ਨਹੀਂ ਆਇਆ ਦਿਮਾਗ 'ਚ।
ਕਰਮ ਕਰਮ ਹੋਇਆ।
ਹਾਂ, ਜਬ ਹਮ ਧਰਮ ਕਰਮ ਮੋ ਆਏ ਦੇਵ ਲਵ ਤਪ ਦੱਸਦਾ, ਉਹ ਤੇਰਾ ਭਲਾ ਹੋ ਜਾ।
ਦੇਵ ਲੋਕ ਤਾਂ ਪਤਾ।
13ਵੇਂ ਸਾਲ ਧਰਮ ਆਈਦਾ, 8 ਸਾਲ ਦੀ ਉਮਰ ਕਹਿੰਦੇ 13 ਹੋ ਗਿਆ, 8 5 13।
ਉਹ ਤੋਂ ਮੈਂ ਆ ਕੇ ਸੰਤਾਂ ਨੂੰ ਦੱਸਿਆ, ਮੈਂ ਗੱਲ ਤਾਂ ਹੈ, ਕਹਿੰਦੇ ਹਾਂ ਆਹ ਤਾਂ ਆਪਾਂ ਨੂੰ ਲੱਭ ਗਿਆ, ਪਤਾ ਹੀ ਨਹੀਂ, ਧਿਆਨ ਹੀ ਨਹੀਂ ਗਿਆ ਇਸ ਗੱਲ ਤੇ। ਗੱਲ ਸਿਰਫ ਧਿਆਨ ਜਾਣ ਦੀ ਹੋਈ ਹੈ। ਧਿਆਨ ਆਉਂਦਾ ਕੌਣ ਹੈ? ਅਸੀਂ ਗਾਹਾਂ ਕਸਰ ਛੱਡੀ ਦੀ ਧਿਆਨ ਦੀ, ਅੱਗੇ ਕਸਰ ਛੱਡੀ ਦੀ ਧਿਆਨ ਦੀ। ਦੱਸ ਗਿਆ ਬਸ ਉਹ ਵੀ ਕੀ ਹੈ, ਸੁਣ ਲੈ ਇਹਨੂੰ ਗੌਰ ਨਾਲ। ਉਦੋਂ ਨਾਮ ਜਪਾਤਾ ਉਹਨੇ। ਇਦਾਂ ਦਾ ਬਹੁਤ ਕੁਝ ਇਦਾਂ ਹੋਇਆ ਹੋਇਆ, ਤਾਂ ਇਹ ਪਤਾ ਲੱਗਿਆ ਘਰ ਦਾ। ਤੇ ਆਪਣੇ ਸੇਵਕ ਕੋ ਨਾਮ ਜਪਾਈ, ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਹੋਈ ਹੈ। ਇਹ ਗੱਲ ਠੀਕ ਹੈ। ਇੰਨੀਆਂ ਗੱਲਾਂ ਨੇ Gurbani 'ਚ ਲਿਖੀਆਂ ਹੋਈਆਂ ਨੇ, ਇਹਨਾਂ ਬਾਕੀਆਂ ਦਾ ਧਿਆਨ ਕਿਉਂ ਨਹੀਂ ਗਿਆ? ਜਿਹਨੂੰ ਜਪਾਉਣਾ ਸੀ ਜਪਾਤਾ ਉਹਨੇ,
ਬਾਤ ਆ
ਜਿਹਨੂੰ ਜਪਾਉਣਾ ਸੀ ਜਪਾਤਾ, ਬਸ। ਹੁਣ ਸਾਰੇ ਜਪ ਲਿਓ, ਇੱਕ ਨੂੰ ਦੱਸਤਾ ਸਾਰਿਆਂ ਨੂੰ, ਇੱਕ ਜਗਾਤਾ ਸਾਰਿਆਂ ਨੂੰ ਜਗਾ ਦੂ। ਜਿਹਨੇ ਜਾਗਣਾ ਉਹਨੇ ਜਾਗਣਾ, ਜਿਹਨੇ ਨਹੀਂ ਜਾਗਣਾ ਉਹਨੇ ਦੂਏ ਵੀ ਨਹੀਂ ਸੌਣ ਦੇਣੇ, ਨਾ ਜਾਗਣ ਦੇਣੇ, ਉਹਨੇ ਢੋਲ ਵਜਾ ਦੇਣੇ ਨੇ ਹੋਰੇ। ਹਾਂਜੀ,
ਆਪਣੇ ਦਾਸ ਕੋ ਦਿੜਾਈ, ਆਪਣੇ ਸੇਵਕ ਕੋ ਨਾਮ ਜਪਾਈ।
ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਨੂੰ ਨਾਮ ਜਪਾਉਂਦਾ ਜਿਹੜਾ ਉਹਦਾ ਸੇਵਕ ਹੋਵੇ। ਸੇਵਕ ਜਿਹਨੂੰ ਉਹ ਮੰਨ ਲਵੇ, ਸੇਵਕ ਸੇਵਕ ਉਹ ਹੈ ਸੱਚ।
ਆਪਣੇ ਸੇਵਕ ਕੀ ਆਪ ਪਤ ਰੱਖੈ, ਤਾਂ ਕਿ ਗਤ ਮਿਤ ਕੋਇ ਨਾ ਲਖੈ।
ਆਪਣੇ ਸੇਵਕ ਕੀ ਆਪ ਪਤ ਰੱਖ, ਉਹਦੀ ਪਤ ਵੀ ਆਪ ਰੱਖਦਾ, ਹਰ ਮੈਦਾਨ ਫਤਿਹ ਉਹਦੀ ਆਪੇ ਕਰਦਾ। ਆਪਣੇ ਸੇਵਕ ਕੀ ਆਪ ਪਤ ਰੱਖ,
ਤਾਂ ਕਿ ਗਤ ਮਿਤ ਕੋਇ ਨਾ ਲਖੈ,
ਤਾਂ ਕਿ ਗਤਮਤ ਕੋਈ ਨਾ ਰੱਖ। ਉਹਦੀ ਗਤਮਤ ਕਿਸੇ ਦੀ ਸਮਝ ਤੇ ਭਰੀ ਹੁੰਦੀ ਹੈ। ਉਹਦੀ ਗਤੀ ਔਰ ਉਹਦੀ ਮਿਤੀ, ਉਹਦੀ ਬੁੱਧੀ ਦੀ ਗਤੀ, ਅਕਲ ਦੀ ਤੇਜ਼ੀ ਔਰ ਉਹਦੀ ਅਵਸਥਾ ਨੂੰ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕੀ ਕਰ ਰਿਹਾ, ਕੀ ਹੋਊਗਾ,
ਲੱਖ ਵਿੱਚ ਕੋਈ ਨਾ ਲੱਖ ਲੱਖ
ਕੋਈ ਨਾ ਲਖੈ।
ਕਿਸੇ ਨੂੰ ਨਹੀਂ ਸਮਝ ਹੁੰਦੀ ਕਿਹੜੇ ਰਸਤੇ ਕਿੱਥੇ ਦੀ ਕੱਢ ਕੇ ਇਹਨੇ ਕਿੱਥੇ ਜਾਣਾ, ਉਹਨੂੰ ਆਪ ਨਹੀਂ ਪਤਾ ਹੁੰਦਾ। ਪ੍ਰੋਗਰਾਮ ਦਾ ਪਿਛਲੇ ਦਾ
ਪਿਛਲੇ।
ਕੋਈ ਤਾਂ ਤਾਂ ਲੱਖ ਹੈ ਜੇ ਉਹਦੀ ਆਪਣੀ ਗਤਮਤ ਹੋਵੇ।
ਹੂੰ।
ਗਤਮਤ ਤਾਂ ਕਿਸੇ ਹੋਰ ਦੀ ਹੈ, ਕਈ ਗੱਲਾਂ ਦਾ ਉਹਨੂੰ ਆਪ ਨੂੰ ਨਹੀਂ ਪਤਾ ਹੁੰਦਾ।
ਪ੍ਰਭ ਕੇ ਸੇਵਕ ਕੋ ਕੋਲ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਤੇ ਉੱਚੇ।
ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ, ਪ੍ਰਭ ਕੇ ਸੇਵਕ ਨੂੰ ਕੋਈ ਨਹੀਂ ਪਹੁੰਚਦਾ, ਉਹਦੇ ਮੁਕਾਬਲਾ ਨਹੀਂ ਕੋਈ ਕਰ ਸਕਦਾ। ਜੇ ਕੋਈ ਚਾਹੇ ਉਹਦਾ ਮੁਕਾਬਲਾ ਕਰਨਾ, ਕਾਹਦਾ ਮੁਕਾਬਲਾ ਕਰਨਾ? ਗਿਆਨ ਚਰਚਾ ਦਾ।
ਉਹਦੀ ਜਿਹੜੀ ਅਵਸਥਾ ਹੈ, ਗੱਲ ਕਰਨ ਦੀ ਅਵਸਥਾ ਹੈ, ਉੱਥੇ ਨਹੀਂ ਕੋਈ ਪਹੁੰਚ ਸਕਦਾ ਹੋਰ। ਪ੍ਰਭ ਕਾ ਸੇਵਕ ਹੀ ਪਹੁੰਚ ਸਕਦਾ, ਜੇ ਪਹੁੰਚ ਸਕਦਾ ਸੇਵਕ ਹੀ ਸਕਦਾ, ਸੇਵਕ ਦੀ ਗੱਲ ਹੈ, ਕੋਈ ਨਾ ਪਹੁੰਚਿਆ ਦੂਜਾ ਨਹੀਂ, ਜਿਹੜਾ ਸੇਵਕ ਨਾ ਹੋਵੇ ਉਹ ਨਹੀਂ ਪਹੁੰਚ ਸਕਦਾ।
ਪ੍ਰਭ ਕੇ
ਇੱਥੇ ਹੈ ਜੇ ਸੇਵਕ ਜਿਹੜਾ ਨਹੀਂ ਹੈ ਉਹ ਨਹੀਂ ਪਹੁੰਚ ਸਕਦਾ।
ਸੇਵਕ ਦਾ ਪਹੁੰਚ ਸਕਦਾ।
ਆ ਇਹਨਾਂ ਨੇ ਥੋੜਾ ਤੇ ਚੱਕੀ ਹੋਈ ਸੀ, ਇਹਨਾਂ ਨੇ ਮਿਸਤਰੀ ਵਾਲਿਆਂ ਨੇ ਦਸ ਦੇ ਖਿਲਾਫ ਵਾਲਿਆਂ ਨੇ, ਹੁਣ ਕਿੱਥੇ ਗਏ? ਹੁਣ ਪਹੁੰਚਣ ਬਰਾਬਰ ਨੂੰ ਕਰਨ ਗੱਲ ਬਸ ਇਦਾਂ ਹੀ ਹੈ।
ਪ੍ਰਭ ਕੇ ਸੇਵਕ ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਦੇ ਉੱਚੇ,
ਹਾਂ, ਕਿਸੇ ਨੇ ਜਵਾਬ ਨਹੀਂ ਦਿੱਤਾ ਹੋਇਆ Gurmat ਦੇ ਵਿੱਚ ਜੋ ਗੱਲਾਂ ਲਿਖੀਆਂ ਨੇ। ਆ ਕ੍ਰਿਸ਼ਨ ਨੂੰ ਕਹਿ ਕੇ ਗੀਤਾ ਦੀ ਗੱਲ, ਕਿਹਨੇ ਜਵਾਬ ਦਿੱਤਾ ਇੱਥੇ? ਠਾਕੁਰ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਹਾਂਜੀ, ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚਾ,
ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਦੇ ਉੱਚੇ,
ਪ੍ਰਭ ਕੇ ਸੇਵਕ ਉੱਚੇ ਉੱਚੇ। ਕੋਈ ਕਿੱਡਾ ਹੀ ਉੱਚਾ ਬੰਦਾ ਹੋਵੇ ਕਿਸੇ ਨੂੰ, ਪੁਜਾਰੀ ਨੇ ਬੜੇ, ਇਹਨਾਂ ਨੇ ਹਿੰਦੂਆਂ ਨੇ ਵੀ ਪੀਠਾਂ ਬਣਾਈਆਂ ਹੋਈਆਂ ਨੇ, ਉਹ ਜਿਹੜੇ ਊਚ ਮੰਨੇ ਹੋਏ ਲੋਕ ਨੇ, ਗਿਆਨਵਾਨ ਮੰਨੇ ਹੋਏ ਨੇ, ਸੰਤ ਮੰਨੇ ਨੇ, ਉਹ ਤੋਂ ਪ੍ਰਭ ਕਾ ਸੇਵਕ ਸਾਰਿਆਂ ਨੂੰ ਚਲ ਜਾਂਦੇ। ਕਿਉਂ? ਉਹ ਪ੍ਰਭ ਕੇ ਸੇਵਕ ਨਹੀਂ ਹੁੰਦੇ, ਉਹ ਪ੍ਰਭ ਕੇ ਸੇਵਕ ਨਹੀਂ ਹੁੰਦੇ
ਪੀਠਾਂ ਵਾਲੇ।
ਪੀਠਾਂ ਵਾਲੇ, ਉਹ ਤਾਂ ਗੁਰੂ ਹੁੰਦੇ ਨੇ ਪਬਲਿਕ ਦੇ, ਮੂਰਖਾਂ ਘੋਰਾਂ ਦੇ ਗੁਰੂ ਹੁੰਦੇ ਨੇ। ਉਹ ਮੂਰਖਾਂ ਘੋਰਾਂ ਦੇ ਗੁਰੂ ਹੁੰਦੇ ਨੇ, ਆਪੇ ਪ੍ਰਭ ਹੁੰਦੇ ਨੇ, ਬਲਕਿ ਆਪ ਪ੍ਰਭ ਨਹੀਂ ਹੁੰਦੇ, ਆਪ ਪ੍ਰਭੂ ਹੁੰਦੇ ਨੇ। ਉਹਨਾਂ ਦਾ ਲੋਕ ਪ੍ਰਭੂ ਕਹਿੰਦੇ ਨੇ, ਉਹ ਤਾਂ ਪ੍ਰਭੂ ਕਹਾਉਂਦੇ ਨੇ। ਪ੍ਰਭ ਕੇ ਕਿੱਥੇ ਕਹਾਉਂਦੇ ਨੇ? ਉਹ ਤਾਂ ਆਪੇ ਪ੍ਰਭੂ ਬਣੇ ਹੋਏ ਨੇ। ਉਹ ਪ੍ਰਭੂ ਬਣੇ ਹੋਏ ਕਰਕੇ ਮੱਤ ਮਾਰੀ ਹੋਈ ਉਹਨਾਂ ਦੀ, ਤਾਂ ਹੀ ਬੁੱਧੀ ਥੋੜੀ ਹੈ ਉਹਨਾਂ 'ਚ। ਹਾਂਜੀ,
ਜੋ ਪ੍ਰਭ ਆਪਣੀ ਸੇਵਾ ਲਾਇਆ, Nanak ਸੋ ਸੇਵਕ ਦਹਿ ਦਿਸ ਪ੍ਰਗਟ ਆਇਆ,
ਹਾਂ, ਜੋ ਪ੍ਰਭ ਆਪਣੀ ਸੇਵਾ ਲਾਇਆ, ਜਿਹੜੇ ਸੇਵਕ ਨੂੰ ਪ੍ਰਭ ਨੇ ਆਪਣੀ ਸੇਵਾ ਲਾਤਾ, ਆਪਣੀ ਸੇਵਾ ਕੀ ਹੈ? ਗਿਆਨ ਕਰਾਉਣ ਲਾਤਾ, ਸੱਚ ਦੱਸਣ ਲਾਤਾ। Nanak ਸੋ ਸੇਵਕ ਦਹਿ ਦਿਸ ਪ੍ਰਗਟ ਆਇਆ।
ਪ੍ਰਗਟ ਆਇਆ।
ਉਹ ਸੇਵਕ ਹੈ ਜਿਹੜਾ ਦਹਿ ਦਿਸ ਦੇ ਵਿੱਚ ਪ੍ਰਗਟ ਹੋ ਗਿਆ।